ਕਿ ਬਾਈ ਦੀਪ ਸਿੱਧੂ ਹਮੇਸ਼ਾ ਫੇਸਬੁੱਕ ਤੇ ਅਹ, ਭਾਈ ਗੁਰਜੰਟ ਸਿੰਘ ਬਹੁਤ ਸਿੰਘ ਵਾਲਾ ਪੋਸਟ ਉਹਨਾਂ ਦੇ ਬਾਰੇ ਪੋਸਟ ਕਰਦੇ ਹੁੰਦੇ ਨੇ ਫੇਸਬੁੱਕ ਤੇ, ਜਦੋਂ ਸ਼ਹੀਦੀ ਦਿਹਾੜਾ ਹੋਵੇ ਜਾਂ ਜਨਮ ਦਿਹਾੜਾ ਹੋਵੇ। ਤਾਂ ਤੁਹਾਡੇ ਅਹ, ਭਾਈ ਗੁਰਜੰਟ ਸਿੰਘ ਬਹੁਤ ਸਿੰਘ ਵਾਲਾ ਜਿਹੜੇ, ਮੈਂ ਚਾਹੂੰਗਾ ਵੀ ਤੁਸੀਂ ਆਪਣੇ ਅਹ, ਦਰਸ਼ਕਾਂ ਨੂੰ ਦੱਸੋ ਕਿ ਵੀ ਉਹਨਾਂ ਨਾਲ ਕੀ ਪ੍ਰੇਮ ਪਿਆਰ ਸੀ ਤੁਹਾਡਾ।
ਉਹ ਸਾਡਾ ਪਰਿਵਾਰ ਹੈ ਜੀ, ਸਾਡੀ ਸਾਂਝ ਹੈ ਜਿਹੜੀ ਬਹੁਤ ਗੂੜ੍ਹੀ ਆ, ਤੇ ਉਹ ਆਪਣੇ ਘਰੇ ਅਸੀਂ ਇਕੱਠੇ ਹੀ ਹੁੰਦੇ ਸੀ, ਮਤਲਬ ਮੈਂ ਤਾਂ ਛੋਟਾ ਸੀ ਉਦੋਂ।
ਜੀ, ਹੱਥਾਂ 'ਚ।
ਤੇ ਹਾਂ, ਚਾਚਾ ਜੀ ਦੇ ਨਾਲ ਬਹੁਤ ਪਿਆਰ ਸੀ, ਸਰਦਾਰ ਬਿਧੀ ਸਿੰਘ ਨਾਲ ਉਹਨਾਂ ਦਾ, ਹਨਾ, ਡੈਡ ਨਾਲ ਮੇਰੇ ਸਰਦਾਰ ਸੁਰਜੀਤ ਸਿੰਘ ਸਿੱਧੂ, ਉਹਨਾਂ ਨਾਲ ਬਹੁਤ ਪਿਆਰ ਸੀ। ਤੇ ਉਸ ਵੇਲੇ ਹੋਰ ਵੀ ਜਿਹੜੇ ਸਾਰੇ ਬਾਈ ਹੁੰਦੇ ਸੀ, ਜੇ ਬਠਿੰਡੇ ਹੋਣਾ ਤਾਂ ਉਹਨਾਂ ਨੇ ਆਪਣੇ ਘਰੇ ਹੋਣਾ, ਜੇ ਬੁੱਸੰਗ ਵਾਲੇ ਹੋਣਾ ਤਾਂ ਫੇਰ ਤਾਂ ਪਿੰਡ ਉੱਥੇ ਹੀ ਹੋਣਾ, ਨਹੀਂ ਤਾਂ ਫਿਰ ਮੋਗੇ ਵਾਲੇ ਪਾਸੇ ਜਾਂ ਲੁਧਿਆਣੇ, ਉਹ ਸਾਰੇ ਇਕੱਠੇ ਹੁੰਦੇ ਸੀ। ਤੇ ਉਹ ਬਹੁਤ ਚੰਗੇ ਇਨਸਾਨ ਸੀ। ਉਹਨਾਂ ਨੂੰ ਜਿਵੇਂ ਪ੍ਰੋਜੈਕਟ ਕੀਤਾ ਗਿਆ, ਉਹ ਉਸ ਤਰ੍ਹਾਂ ਦੇ ਇਨਸਾਨ ਨਹੀਂ ਸੀ। ਉਹ ਤਾਂ ਇੱਕ ਜੁਝਾਰੂ ਬੰਦਾ ਸੀ ਜਿਹੜਾ ਆਪਣੇ ਹੱਕਾਂ ਲਈ ਗੱਲ ਕਰਦਾ ਸੀ, ਆਪਣੀ ਗੱਲ ਕਰਦਾ ਸੀ। ਤੇ ਉਹ ਕੱਲੀ ਸਿਰਫ ਇਹ ਨਹੀਂ ਗੱਲ ਕਰਦਾ ਸੀ ਵੀ ਸਿੱਖ ਹੋਣ ਜਾਂ ਕੋਈ ਪੰਜਾਬੀ ਹੋਣ, ਉਹ ਤਾਂ ਸਾਰਿਆਂ ਦੀ ਗੱਲ ਕਰਦਾ ਸੀ।